ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਆ ਤੇ ਸੱਜਣੋ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਰੀਦਕੋਟ ਆ ਗਿਆ। ਮੋਰਾਂ ਵਾਲੀ ਪਿੰਡ ਤੇ ਜ਼ਿਲ੍ਹਾ ਫਰੀਦਕੋਟ। ਤੇ ਕਾਕੇ ਦੇ ਘਰੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਵਿਖਾਉਣੇ ਆ। ਤਾਜੀ ਸੂਈ ਆ ਝੋਟੀ, ਕਿੰਨੇ ਬੌਲੇ ਤੋਂ ਸਟਾਰਟ ਹੋਈ, ਕੀ ਹਿਸਾਬ ਕਿਤਾਬ ਆ, ਜੋ ਵੀ ਹੋਇਆ ਉਹ ਪੁੱਛ ਕੇ ਦੱਸ ਦਿਆਂਗੇ ਕਿਹੜਾ ਸੂਆ ਸੂਈ ਆ। ਤੇ ਇੱਕ ਸੱਜਣੋ ਆ ਆ ਗਈ ਨੀਲੀ ਰਾਵੀ ਦੀ, ਇਹਦਾ ਕੀ ਲੇਖਾ ਜੋਖਾ ਇਹ ਵੀ ਭਰਾ ਨੂੰ ਪੁੱਛ ਲਾਂਗੇ। ਤੇ ਜਿਹੜੀ ਆ ਗਈ ਪਸੰਦ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰਿਓ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ ਇਹ ਤੋਂ ਲੈਂਦੇ ਹਾਂ ਆਪਾਂ ਜਾਣਕਾਰੀ। ਬਹੁਤ ਹੀ ਸੋਹਣੀ ਝੋਟੀ ਆ ਸੱਜਣੋ, ਬੜਾ ਸੋਹਣਾ ਲੇਵਾ ਕਰਮਾਂ ਵਾਲੀ ਨੇ ਤਿਆਰ ਕੀਤਾ ਹੋਇਆ। ਕਿੰਨਾ ਕੁ ਬੋਲਾ ਬੋਲਾ, ਆਓ ਭਰਾ ਨਾਲ ਕਰੀਏ ਗੱਲਾਂ ਬਾਤਾਂ, ਕਿੰਨੇ ਦਿਨ ਸੂਈ ਨੂੰ ਹੋ ਗਏ, ਲੇਖਾ ਜੋਖਾ ਸਾਂਝਾ ਤੁਹਾਡੇ ਨਾਲ ਕਰਦੇ। ਕਾਕੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹੋਰ ਸੁਣਾ?
ਵਧੀਆ, ਠੀਕ ਠਾਕ।
ਚੜ੍ਹਦੀ ਕਲਾ ਨਾ?
ਹਾਂ ਹਾਂ, ਚੜ੍ਹਦੀ ਕਲਾ।
ਆਪਣਾ ਐਡਰੈਸ?
ਆਪਣਾ ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ ਆ।
ਨੰਬਰ?
9855527656।
985553 ਤੇ 27656 ਹਨਾ?
ਹਾਂਜੀ।
ਇਹ ਤੇ ਕਰ ਲੈ ਸੰਪਰਕ।
ਹਾਂਜੀ।
ਵਪਾਰ ਲਾਈਨ ਦਾ ਕੰਮ ਆ।
ਹਾਂਜੀ।
ਤੇ ਦੋ ਜਾਨਵਰ ਆ ਨਾ?
ਹਾਂਜੀ।
ਆਹ ਝੋਟੀ ਸੂਈ ਕਦੋਂ ਆ?
ਇਹ ਤੀਜਾ ਦਿਨ ਅੱਜ ਜੀ।
ਤੀਜਾ ਦਿਨ ਸੂਈ ਨੂੰ ਆ, ਹਜੇ ਨਾੜੂਆ ਹੈਗਾ ਹਨਾ?
ਹਾਂ ਹਾਂ।
ਠੀਕ ਆ। ਤੀਜਾ ਦਿਨ ਸੂਈ ਨੂੰ, ਸੂਆ ਪਹਿਲਾਂ ਹੀ?
ਪਹਿਲਾ ਪਹਿਲਾ।
ਦੰਦਾਂ 'ਚ ਵੇਖੀ ਕਿ ਨਹੀਂ?
ਨਹੀਂ ਨਹੀਂ, ਦੰਦ ਤਾਂ ਪੂਰੇ ਹੀ ਹੋਣੇ ਯਾਰ, ਮੈਨੂੰ ਲੱਗਦਾ ਨਾ ਮੈਂ ਵੇਖੀ ਕਿਤੇ।
ਠੀਕ ਆ, ਦੰਦ ਨਹੀਂ ਇਹਨੇ ਵੇਖੇ, ਸਿੱਧਾ ਹਿਸਾਬ ਹੀ ਆ। ਬਾਕੀ ਲੇਵਾ ਬਹੁਤ ਸੋਹਣਾ ਕੱਟੀ ਨੇ ਤਿਆਰ ਕੀਤਾ ਹਨਾ?
ਹਾਂ ਹਾਂ।
ਵਿਰਲ ਵੁਰਲ।
ਬਹੁਤ ਵਧੀਆ ਵਿਰਲ।
ਪਹਿਲਣ ਆ ਹਨਾ?
ਪਹਿਲੇ ਪਹਿਲੇ।
ਤੇ ਕਿੰਨੇ ਕੁ ਬੌਲੇ ਤੋਂ ਸਟਾਰਟ ਹੋਈ ਆ ਸ਼ਾਹ?
7-8 ਕਿਲੋ ਹੋਊਗਾ ਸੰਦੀਪ ਬੋਲਾ ਚੋਣ ਵਾਲਾ।
ਚੋਣ ਵਾਲਾ 7-8 ਕਿਲੋ ਬੌਲੇ ਤੋਂ ਸਟਾਰਟ ਹੋਈ ਆ।
ਤੂੰ ਸੱਤ ਹੀ ਮੰਨ।
ਧੁੰਨੀ ਤੋਂ ਲੇਵਾ ਸਟਾਰਟ ਕੀਤਾ ਸ਼ਾਹ ਇਹਨੇ।
ਹਾਂ।
ਚੋਣ ਚਾਣ 100 ਦੀ 100?
ਚੋਣ ਚੋਣ ਵਧੀਆ, ਉਹ ਮਾੜੀ ਹੁਣ ਭਲ ਜਿਹੀ ਕਰ ਗਈ।
ਭਲ ਕਰ ਗਈ।
ਗੁੜ ਜਿਹਾ ਹੁੰਦੀ ਕਰਕੇ ਨਾ।
ਠੀਕ ਆ। ਆਹ ਇੱਕ ਤੂੜੀ ਆ, ਕਈ ਵਾਰੀ ਦਾਣਾ ਦੂਣਾ ਹਨਾ?
ਹਾਂ ਹਾਂ।
ਠੀਕ ਆ। ਤੇ ਬਾਕੀ ਬੱਚੇ ਬੁੱਚੇ ਤੇ ਸਹਿਮਤ ਆ?
ਹਾਂ, ਮਾੜੀ ਮੋਟੀ ਬੇਉਣੀ ਕਰਦੀ, ਉਹ ਨਹੀਂ ਕਰਦੀ।
ਅੱਛਾ ਠੀਕ ਆ, ਔਲ ਕਰਦੀ ਆ।
ਮਾੜੀ ਜਿਹੀ ਕਰਦੀ, ਉਹ ਆਪਾਂ ਵਿਖਾਈ ਦੇਣੀ ਆ 50 ਕੁਝ।
ਠੀਕ ਆ। ਤੇ ਬਾਕੀ ਬਾਲਟੀ ਰੱਖ ਕੇ ਚਵਾਉਂਦੀ ਆ?
ਬਾਲਟੀ ਰੱਖ।
ਠੀਕ ਆ, ਧੰਨਵਾਦ। ਤੋਰ ਕਰਾ ਚੈੱਕ ਇਹਦੀ ਕਰਾ, ਫੇਰ ਇਹਨੂੰ ਕਹ ਦਾਣਾ ਖਾ ਲਈ। ਸੱਜਣੋ ਸਾਫ ਸੁਥਰੀ ਝੋਟੀ ਆ ਪਿੱਛੋਂ ਲੇਵੇ ਦੀ, ਗਾਂਹ ਨੂੰ ਵੀ ਲੇਵਾ ਬਹੁਤ ਚੰਗਾ ਤੇ ਪਛਾਂ ਨੂੰ ਵੀ ਲੇਵਾ ਚੰਗਾ। ਬਾਕੀ ਜਾਤ ਨਸਲ ਚੰਗੀ ਆ ਕੱਟੀ ਦੇ। ਸਿੰਗ ਜਮਾਂ ਨੇੜਿਓਂ ਮੋੜਿਆ ਹੋਇਆ, ਮੱਥਾ ਉੱਚਾ ਵੇਖੋ, ਤੋਰਾ ਤਾਰਾ ਵੀ ਪੂਰਾ ਚੰਗਾ ਭਲਵਾਨਾਂ ਵਾਲਾ। ਤੇ ਬਾਕੀ ਥਣ ਲੱਗਾ ਚਵਾਈ ਵਾਲਾ। ਤੇ ਮੇਰਾ ਮੰਨਣਾ ਵੀ ਝੋਟੀ ਦੁੱਧ ਚੰਗਾ ਪਾ ਜੂਗੀ। ਕਾਕੇ ਕਿਉਂ ਪਾ ਜੂਗੀ ਨਾ ਪਹਿਲਾਂ ਦੁੱਧ ਯਾਰ?
ਪਾ ਜੂ, ਪਾ ਜੂ ਯਾਰ।
ਮੈਂ ਨਾ ਯਾਰ 11-12 ਕਿਲੋ ਦੁੱਧ ਦੇ ਜੂਗੀ
ਇਹ ਵੀ ਬਹੁਤ।
ਹਨਾ?
ਹਾਂ,
ਦੇਣਾ ਚਾਹੀਦਾ ਇਹਨੂੰ ਯਾਰ,
ਪੂਰਾ ਵਧੀਆ ਜ਼ਮੀਨ ਸੀ।
ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਬਣਤਰ ਆ ਲੇਵੇ ਭਾਂਡੇ ਦੀ, ਉਸ ਹਿਸਾਬ ਨਾਲ ਇਹਨੂੰ ਦੇਣਾ ਚਾਹੀਦਾ। ਬਾਕੀ ਬਟਨਾਂ ਵਾਲੀ ਆ ਗਈ ਸੱਜਣੋ, ਜਾਤ ਨਸਲ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਕੋਲੇ ਆ ਕੇ ਵੇਖੋ ਕੱਟੀ ਚੰਗੀ ਆ। ਤੇ ਆਹ ਵੇਖੋ, ਤੇ ਬਾਕੀ ਸੁਭਾਅ ਵੀ ਸ਼ਾਹ ਚੰਗਾ ਹਨਾ।
ਠੀਕ ਆ ਬਾਈ। ਨਹੀਂ ਮਾੜੀ ਜਿਹੀ ਆ ਬਸ, ਉਹ ਕੋਈ ਚੱਕਰ ਨਾ।
ਆਹ ਥਣ ਨੂੰ ਭਾਲਾ ਹਨਾ ਥੋੜੀ ਜੀ। ਠੀਕ ਆ, ਰੇਟ ਇਹਦਾ ਫਿਰ
ਰੇਟ 1.10 ਦੀ ਦੇ ਦਾਂਗੇ ਬਸ।
1,10,000 ਦੀ ਦੇ ਦਈਏ।
ਹਾਂ, ਮਾੜਾ ਮੋਟਾ ਕਰ ਲਾਂਗੇ।
ਪਿਆਰ ਮੁਹੱਬਤ ਮਾੜਾ ਮੋਟਾ ਕਰ ਦਿਆਂਗੇ। ਠੀਕ ਆ, ਧੰਨਵਾਦ ਆ, ਰੇਟ ਤੇਰਾ ਸਹੀ ਆ। 1,10,000 ਰੁਪਈਆ। ਫੇਰ ਕਰੋ ਚੈੱਕ। ਆਹ ਵੇਖੋ, ਪੂਛ ਫੜੀ ਜਾਣੀ ਬੁੜ ਕੇ ਵੱਜਦੀਆਂ ਤੇ ਪਰ ਕਰਮਾਂ ਵਾਲੀ ਇਸ ਸਾਈਡ ਤੋਂ ਵੀ ਤੁਹਾਨੂੰ ਚੈੱਕ ਕਰਾ ਦਿਆਂ, ਵੇਖਿਓ। ਉਧਰ ਨੂੰ ਹੋ ਜਾ ਪੁੱਤ। ਆਹ ਵੇਖੋ ਸੱਜਣੋ ਲੇਵਾ ਇਸ ਸਾਈਡ ਤੋਂ ਵੀ, ਕਿਆ ਬਾਤ ਆ, ਪੂਰੀ ਚੰਗੀ ਝੋਟੀ ਆ। ਆਜੋ ਡਿਟੇਲ ਲੈਨੇ ਆਪਾਂ ਇਹਦੀ। ਇਹਦਾ ਕੀ ਹਿਸਾਬ ਆ ਵੀਰ?
ਇਹ ਬੱਚਾ ਮਰੀ ਕਦੀ ਕੋਈ 2 ਕੁ ਮਹੀਨੇ ਹੋ ਗਏ।
2 ਮਹੀਨਿਆਂ ਦੀ ਸੂਈ, ਬੱਚਾ ਮਰ ਗਿਆ।
ਹੂੰ।
ਓਕੇ, ਦੁੱਧ
ਦੁੱਧ 6, 6.5 ਕਿਲੋ।
6 ਕਿਲੋ ਦੁੱਧ ਕੰਡੇ ਵਾਲਾ ਹੈਗਾ।
ਹਾਂ, ਵਧੀਆ ਇਹ ਮਾੜਾ ਮਾ ਭਾੜਾ ਛੱਡ ਕੇ ਨਿਆਣਾ ਪਾਉਣਾ ਪੈਂਦਾ ਮਗਰ ਲੱਤਾਂ ਨੂੰ, ਮੱਝ ਚ ਵੀ ਆਈ ਹੈ ਯਾਰ।
ਮਿਲਦੀ ਕਿਵੇਂ ਆ? ਅੱਛਾ ਠੀਕ ਆ,
ਹਾਂ, ਹੋਰ ਨਹੀਂ ਚੱਕਰ ਹੈ। ਉਹ ਚੀਜ਼ ਠੰਡੀ ਆ।
ਮਾੜਾ ਜਿਹਾ ਨਿਆਣਾ ਪਾਉਣਾ ਪੈਂਦਾ।
ਹਾਂ, ਉਹ ਚੀਜ਼ ਠੰਡੀ ਆ ਭਾਜੀ। ਆ ਤੇਰੇ ਤੋਂ ਕਰਦੀ ਮਾੜੀ ਜੀ।
ਠੀਕ ਆ, ਕੈਮਰੇ ਤੋਂ ਡਰਦੀ।
ਹਾਂ ਹਾਂ, ਪਤਾ
ਥਣ ਜੁੜੇ ਆ ਮਗਰਲੇ ਦੋ ਹਨਾ। ਬਾਕੀ ਚੋਣ ਚਾਨ ਨੂੰ ਸਹੀ ਆ।
ਚੋਣ ਚਾਲ ਨੂੰ ਵਧੀਆ ਯਾਰ।
ਰੇਟ ਇਹਦਾ
ਰੇਟ 52,000 ਦੀ ਦੇ ਦਾਂਗੇ।
50 ਤੇ 2 52,000।
ਹੂੰ।
ਤੋਰ ਕਰਾ ਹਾਂ ਚੈੱਕ ਇਹਦੀ ਮਾੜੀ ਜੀ। ਸੱਜਣੋ 52,000 ਡਿਮਾਂਡ ਆ, ਬਾਕੀ ਜੋ ਮੌਕੇ ਤੇ ਮਾਨਤਾਨ ਕੱਟੀਆਂ ਹੀ ਵਾਲਾ ਹੀ ਆ ਭਾ। ਦੁੱਧ 6 ਕਿਲੋ, 2 ਮਹੀਨਿਆਂ ਦੀ ਸੂਈ, ਪਹਿਲਣ ਹੀ ਸੂਈ ਹੋਣੀ ਹੈ ਨਾ।
ਹਾਂਜੀ।
ਸੱਜਣੋ ਥੋੜੀ ਜਿਹੀ ਡਰਦੀ ਆ ਤੇ ਪਰ ਥਣ ਮਗਰਲੇ ਨੇੜੇ ਆ ਜਮਾਂ ਹੀ। ਬਾਕੀ ਦੁੱਧ ਹੋਊਗਾ, ਲੇਵੇ ਜਿਹਦੀ ਚੰਗੀ ਆ ਓਏ ਹਨਾ।
ਲੇਵਾ ਚੰਗਾ, ਲੇਵਾ ਵਿੱਚ ਦੀ ਹੈ ਪੱਕਾ ਜਿਹਾ।
ਹਾਂ ਪੱਕਾ ਜਿਹਾ ਤੁਰਦੀ ਵਿਖਾਉਂਦੀ ਆ। ਬਸ ਪੁੱਤ ਬਸ ਬਸ। ਵੇਖੋ ਥੋੜੀ ਜਿਹੀ ਨਾ ਡਰਦੀ ਆ, ਬਾਕੀ ਓਕੇ ਰਿਪੋਰਟ ਆ। ਆਹ ਵੇਖੋ, ਜੋ ਮੈਂ ਤੁਹਾਨੂੰ ਦੱਸਿਆ ਨਾ ਵੀ ਥਣ ਜੁੜੇ ਆ ਤੇ ਉਹ ਚੀਜ਼ ਆ। ਬਾਕੀ ਚੋਣ ਚਾਣ ਚੰਗਾ।
ਚੋਣ ਚਾਣ ਦਾ ਬਹੁਤ ਵਧੀਆ ਯਾਰ।
52,000।
ਹਾਂ, ਚੋਣ ਬਹੁਤ ਵਧੀਆ ਵਧੀਆ।
ਅੱਛਾ, ਚੋਣਾ ਬਾਲਟੀ ਰੱਖ ਕੇ।
ਹੂੰ। ਬਾਲਟੀ ਬਾਲਟੀ ਯਾਰ, ਆਪਾਂ ਵਿਖਾ ਦਾਂਗੇ, ਨਾ ਪਾ ਕੇ ਭਾੜਾ ਪਾ ਲਾਂਗੇ ਲਈ।
ਠੀਕ ਆ ਠੀਕ ਆ, ਜਿਹੜਾ ਆ ਗਿਆ ਭੈਣ ਭਰਾ ਦੀ ਤਸੱਲੀ ਕਰ ਲੇ।
ਚੋਲੇ ਚੋਲੇ ਯਾਰ, ਤੁਹਾਡਾ ਤਿੰਨ ਟਾਈਮ ਚੋਲੇ
ਠੀਕ ਆ, ਇਹਦਾ 52,000 ਤੇ ਉਹਦਾ 1,10,000 ਰੁਪਈਆ।
ਹੂੰ।
ਓਕੇ ਰਿਪੋਰਟ ਝੋਟੀ ਤੇਰੀ ਉਹ ਵੀ। ਦੋ ਐਨੀਮਲ ਵਿਕਰੀ ਵਾਲੇ ਸੀ, ਦੋਨਾਂ ਦੀ ਡਿਟੇਲ ਲੈਤੀ ਆ ਤੁਹਾਨੂੰ। ਪਿੰਡ ਮੋਰਾਂ ਵਾਲੀ ਆ, ਜ਼ਿਲ੍ਹਾ ਫਰੀਦਕੋਟ ਆ। ਜਿਹੜਾ ਪਸੰਦ ਆ ਜਾਂਦਾ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਇਹਦੀਆਂ ਧਾਰਾਂ ਵਿਖਾਉਣੀਆਂ, ਫਿਰ ਸ਼ੁਰੂ ਚ ਲਾ ਦਿਆਂਗੇ।
ਵਿਖਾ ਦਿਆਂਗੇ ਮੈਂ।
ਹਾਂ ਵਿਖਾ।